ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਨਿਰੋਲ ਸੇਵਾ ਸੰਸਥਾ ਦੇ ਵੱਲੋਂ ਜਪੁਜੀ ਸਾਹਿਬ ਦੇ ਸ਼ੁੱਧ ਉਚਾਰਨ ਤੇ ਕੰਠ ਮੁਕਾਬਲਿਆਂ ਦਾ ਪ੍ਰੋਗਰਾਮ ਜਿਹੜਾ ਚਲਾਇਆ ਗਿਆ ਹੈ, ਉਹਦੇ ਤਹਿਤ ਅੱਜ ਹੁਸਨਰ ਪਿੰਡ ਦੇ ਸਕੂਲ ਦੇ ਵਿੱਚ ਆਏ ਸੀ। ਉਹ ਸਰਕਾਰੀ ਹਾਈ ਸਕੂਲ ਸੀ, ਪਰ ਜਦੋਂ ਸਾਨੂੰ ਪਤਾ ਲੱਗਿਆ ਕਿ ਇੱਥੇ ਇੱਕ ਪ੍ਰਾਇਮਰੀ ਸਕੂਲ ਦੀ ਜਿਹੜੀ ਬੱਚੀ ਹੈ, ਪੰਜਵੀਂ ਕਲਾਸ ਦੀ ਬੱਚੀ ਹੈ, ਉਹਨੂੰ ਜਪੁਜੀ ਸਾਹਿਬ ਦਾ ਸ਼ੁੱਧ ਪਾਠ ਹੈ ਜਿਹੜਾ ਉਹ ਆਉਂਦਾ ਹੈ ਔਰ ਆਰਤੀ ਜਿਹੜੀ ਹੈਗੀ ਹੈ ਉਹਦੇ ਮੂੰਹ ਜ਼ੁਬਾਨੀ ਕੰਠ ਹੈ। ਉਹ ਸਾਰੀ ਜਿਹੜੀ ਆਰਤੀ ਹੈ ਬਹੁਤ ਹੀ ਵਧੀਆ ਇਹ ਬੱਚੀ ਜਿਹੜੀ ਹੈ, ਇਹ ਆਪਾਂ ਇਹਨਾਂ ਤੋਂ ਸੁਣਾਂਗੇ। ਸਭ ਤੋਂ ਪਹਿਲਾਂ ਬੇਟਾ, ਤੁਹਾਡਾ ਨਾਮ ਕੀ ਹੈ?
ਮੀਰਾ ਕੌਰ।
ਮੀਰਾ ਕੌਰ ਇਸ ਬੱਚੀ ਦਾ ਨਾਮ ਹੈ। ਤੇ ਬੱਚੇ, ਤੁਸੀਂ ਪਹਿਲਾਂ ਮੈਨੂੰ ਮੂਲ ਮੰਤਰ ਦਾ ਪਾਠ ਸੁਣਾਓ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਹਾਂ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਬਹੁਤ ਹੀ ਇਹ ਬੱਚੀ ਦਾ ਜਿਹੜਾ ਗੁਰਬਾਣੀ ਦੇ ਨਾਲ ਲਗਾਅ ਹੈ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਹੈ। ਇਹ ਬੱਚੀਆਂ, ਇਹ ਦੋ ਭੈਣਾਂ ਹੈ, ਇੱਕ ਛੇਵੀਂ ਕਲਾਸ 'ਚ ਪੜ੍ਹਦੀ ਹੈ, ਇਹ ਪੰਜਵੀਂ 'ਚ ਹੈ। ਔਰ ਇੱਕ ਇਹਦਾ ਛੋਟਾ ਭਰਾ ਹੈ, ਉਹ ਪਹਿਲੀ ਕਲਾਸ 'ਚ ਬੇਟਾ, ਉਹ ਪਹਿਲੀ ਕਲਾਸ 'ਚ ਪੜ੍ਹਦਾ ਹੈ ਤੇ ਬਹੁਤ ਜਿਹੜਾ ਉਹ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਹੈ। ਪਰ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦਾ ਫਰਮਾਨ ਹੈ, ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ। ਇਹ ਗੁਰਬਾਣੀ ਦੇ ਨਾਲ ਇੰਨੀ ਜੁੜੀ ਹੋਈ ਹੈ। ਹੁਣ ਆਪਾਂ ਇਸ ਬੱਚੀ ਤੋਂ ਜਿਹੜਾ ਹੈ ਆਰਤੀ ਸੁਣਾਂਗੇ। ਬੇਟਾ, ਆਰਤੀ ਸ਼ੁਰੂ ਕਰੋ।
ਸਤਿਨਾਮ ਵਾਹਿਗੁਰੂ। ਆਰਤੀ ਧਨਾਸਰੀ ਮਹੱਲਾ ਪਹਿਲਾ। ਆਰਤੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਵਾਹਿਗੁਰੂ। ਗਗਨ ਮੈਂ ਥਾਲ ਰਵਿ ਚੰਦ ਦੀਪਕ ਬਾਣੇ ਤਾਰਿਕਾ ਮੰਡਲ ਜਨਕ ਮੋਤੀ। ਵਾਵਾ ਧੂਪ ਮਲ ਆਨ ਲੋ ਪਵਨ ਚਵਰੋ ਕਰੇ ਸਗਲ ਬਨ ਰਾਇ ਫੂਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਅਨਹਤਾ ਸ਼ਬਦ ਵਜੰਤ ਭੇਰੀ। ਜਿਸ ਹੈਸ ਤਵ ਨੈਣ ਨਨ ਨੈਣ ਹੈ ਤੋਹਿ ਕੋ ਸਹਸ ਮੂਰਤ ਨੰਨਾ ਏਕ ਤੋਹੀ। ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ ਸਹਸ ਤਵ ਇਵ ਚਲਤ ਮੋਹੀ। ਸਭ ਮਹਿ ਜੋਤ ਜੋਤ ਹੈ ਸੋਇ ਤਿਸ ਕੈ ਚਾਨਣ ਸਭ ਮਹਿ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭਿਤ ਮਨੋ ਅਨਦਿਨ ਮੋਹਿ ਆਹੀ ਪਿਆਸਾ। ਕਿਰਪਾ ਜਲ ਦੇਹ ਨਾਨਕ ਸਾਰੰਗ ਕੋ ਹੋਏ ਜਾ ਤੇ ਤੇਰੇ ਨਾਮ ਵਾਸਾ।
ਨਾਮ ਤੇਰੋ ਆਰਤੀ ਮੰਜਨ ਮੁਰਾਰੇ, ਹਰ ਕੈ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਉਰਸਾ, ਨਾਮ ਤੇਰੋ ਕੇਸਰੋ, ਲੇ ਛਿਟਕਾਰੇ। ਨਾਮ ਤੇਰਾ ਅੰਬੂਲਾ, ਨਾਮ ਤੇਰੋ ਚੰਦਨੋ, ਕਸ ਜਪੇ ਨਾਮ ਲੈ ਤੁਝੇ ਕੋ ਚਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲੇ ਮਾਹਿ ਪਸਾਰੇ। ਨਾਮ ਤੇਰੇ ਕੀ ਸੁਆਮੀ ਜੋਤ ਲਗਾਈ, ਭਇਓ ਉਜਿਆਰੋ ਭਵਨ ਸਗਲਾਰੇ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਭਾਰੇ 18 ਸੁਆਮੀ ਸਗਲ ਜੁਠਾਰੇ। ਤੇਰੋ ਕੀਆ ਤੁਝੇ ਕੀਆ ਅਰਪਿਓ, ਨਾਮ ਤੇਰਾ ਤੂੰ ਹੀ ਚਵਰ ਡੋਲਾਰੇ। 10 ਅਠਾਠ ਸਠੇ ਚਾਰੇ ਖਾਣੀ, ਇਹ ਵਰਤਨ ਹੈ ਸਗਲ ਸੰਸਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹਰ ਹਰ ਭੋਗ ਤੁਹਾਰੇ। ਧੂਪ ਦੀਪ ਕ੍ਰਿਤ ਸਾਜ ਆਰਤੀ, ਵਾਰ ਨ ਜਾਉ ਸਾਮੀ ਕਮਲਾ ਪਾਤੀ। ਮੰਗਲਾ ਹਰ ਹਰ ਮੰਗਲਾ, ਨਿਤ ਮੰਗਲ ਰਾਜਾ ਰਾਮ ਰਾਏ ਕੋ। ਊਤਮ ਦੀਅਰਾ ਨਿਰਮਲ ਬਾਤੀ, ਤੂੰ ਹੀ ਨਿਰੰਜਨ ਸੁਆਮੀ ਕਮਲਾ ਪਾਤੀ। ਰਾਮਾ ਭਗਤ ਰਾਮਾਨੰਦ ਜਾਣੈ, ਪੂਰਨ ਪਰਮਾਨੰਦ ਬਖਾਣੈ। ਮਦਨ ਮੂਰਤ ਪੈ ਤਾਰੋ ਗੋਬਿੰਦੇ, ਸੈਣ ਪਣੈ ਜੀ ਭਜ ਪਰਮਾਨੰਦੇ। ਸੁਣ ਸਦਿਆ ਤੇਰੀ ਦੇਵ ਦੇਵਾ, ਕਰ ਅਧਪਤ ਆਦ ਸਮਾਈ। ਸਿੱਧ ਸਮਾਧੀ ਤੇਰਾ ਅੰਤ ਨਹੀਂ ਪਾਇਆ, ਤੇਰਾ ਅੰਤ ਨਹੀਂ ਪਾਇਆ, ਲਾਗ ਰਹੇ ਸਰਨਾਈ। ਲੇਹੁ ਆਰਤੀ ਹੋਏ ਪੁਰਖ ਨਿਰੰਜਨ, ਸਤਿਗੁਰ ਪੂਜੋ ਪਾਈ। ਠਾਢਾ ਬ੍ਰਹਮਾ ਨਿਗਮ ਵਿਚਾਰੇ, ਤੇਰੋ ਅਲਖ ਨ ਲਖਿਆ ਜਾਈ। ਤਤ ਤੇਲ ਹਰ ਹਰ ਨਾਮ ਕੀਆ ਬਾਤੀ, ਦੀਪਕ ਦੇ ਉਜਿਆਰਾ। ਜੋਤ ਲਾਈ ਜਗਦੀਸ਼ ਜਗਾਇਆ, ਜੋਤ ਲਾਈ ਜਗਦੀਸ਼ ਜਗਾਇਆ, ਬੂਝੈ ਬੂਝਣਹਾਰਾ। ਪੰਚੇ ਸ਼ਬਦ ਅਨਾਹਦ ਬਾਜੇ, ਸੰਗੇ ਸਾਰਗ ਪਾਣੀ। ਕਬੀਰ ਦਾਸ ਤੇਰੀ ਆਰਤੀ ਕੀਨੀ, ਤੇਰੀ ਆਰਤੀ ਕੀਨੀ, ਨਿਰੰਕਾਰ ਨਿਰਬਾਣੀ। ਹੇ ਗੋਪਾਲ ਤੇਰੋ ਆਰਤਾ, ਜੀ ਦਿਆਲ ਤੇਰੋ ਆਰਤਾ। ਜੋ ਜਨ ਤੁਮਰੀ ਭਗਤ ਕਰੰਤੇ ਸੁਆਮੀ, ਜੋ ਜਨ ਤੁਮਰੀ ਭਗਤ ਕਰੰਤੇ ਸੁਆਮੀ, ਤਿਨ ਕੈ ਕਾਜ ਸਵਾਰਤਾ। ਹੇ ਗੋਪਾਲ ਤੇਰੋ ਆਰਤਾ, ਜੀ ਦਿਆਲ ਤੇਰੋ ਆਰਤਾ। ਦਾਲ ਸੁਦਾਮਾ ਕੋ ਕੀਓ, ਹਮਰਾ ਖੁਸ਼ੀ ਕਰਣਤ ਜੀਓ। ਪਣੀਆਂ ਛਾਦਣੀ ਅਨਾਜ ਮੰਗੋ ਸੱਸੀ ਕਾ, ਗਊ ਭੈਂਸ ਮੰਗੋ ਲਾਵੇਰੀ। ਇਕ ਤਾਜਨ ਤੁਰੀ ਚੰਗੇਰੀ, ਵਾਹ ਵਾਹ ਘਰ ਕੀ ਗੇਹਨ ਚੰਗੀ, ਜਿਨ ਧੰਨਾ ਲੇਵੈ ਮੰਗੀ। ਹੇ ਗੋਪਾਲ ਤੇਰੋ ਆਰਤਾ ਜੀ, ਦਿਆਲ ਤੇਰੋ ਆਰਤਾ। ਭੂਖੈ ਭਗਤ ਨ ਕੀਜੈ, ਯਹ ਮਾਲਾ ਆਪਣੀ ਲੀਜੈ। ਹਉ ਮੰਗੋ ਸੰਤਨ ਰੇਨਾ, ਮੈਂ ਨਾਹੀ ਕਿਸੀ ਕਾ ਦੇਨਾ। ਮਾਧੋ ਕੈਸੀ ਬਣੈ ਤੁਮ ਸੰਗੇ, ਆਪਣਾ ਦੇਵਤਾ ਲੇਵੋ ਮੰਗੇ। ਦੋਇ ਸੇਰ ਮੰਗੋ ਚੂਨਾ, ਪਾਉ ਕੀਓ ਸੰਗ ਲੂਨਾ। ਅਧ ਸੇਰ ਮੰਗੋ ਦਾਲੇ, ਮੋਕੋ ਦੋਨੋਂ ਵਖਤ ਜਿਵਾਲੇ। ਖਾਟ ਮੰਗੋ ਚੌਪਾਈ, ਸਿਰਹਾਣਾ ਅਵਰ ਤੁਲਾਈ। ਉਪਰ ਕੋ ਮੰਗੋ ਖੀਦਾ, ਤੇਰੀ ਭਗਤ ਕਰੈ ਜਨ ਥੀਦਾ। ਮੈਂ ਨਾਹੀ ਕੀਤਾ ਲਬੋ, ਇਕ ਨਾਉ ਤੇਰਾ ਮੈਂ ਫੱਬੋ। ਕਹਿ ਕਬੀਰ ਮਨ ਮਾਨਿਆ, ਮਨ ਮਾਨਿਆ ਤੋਇ ਹਰ ਜਾਣਿਆ। ਸਵਈਆ। ਯਾ ਤੇ ਪ੍ਰਸੰਨ ਭਏ ਹੈ ਮਹਾਮੁਨ, ਦੇਵਨ ਕੈ ਤਪ ਮੈਂ ਸੁਖ ਪਾਵੈ। ਜਗੈ ਕਰੈ ਇਕ ਬੇਦ ਰਰੈ, ਭਵ ਤਾਪ ਹਰੈ ਮਿਲ ਧਿਆਨ ਹੈ ਲਾਵੈ। ਝਾਲਰ ਤਾਲ ਮਿਰਦੰਗੂ ਪਾਂਗਰ, ਬਾਬਲੀਏ ਸੁਰ ਸਾਜ ਮਿਲਾਵੈ। ਕਿੰਨਰ ਗੰਧਰਬ ਗਾਨ ਕਰੈ, ਗਣ ਜੱਛ ਅਪਛਰ ਨਿਰਤ ਦਿਖਾਵੈ। ਸੰਖਨ ਕੀ ਧੁਨ ਘੰਟਨ ਕੀ ਕਰ, ਫੂਲਨ ਕੀ ਬਰਖਾ ਬਰਖਾਵੈ। ਆਰਤੀ ਕੋਟ ਕਰੈ ਸੁਰ ਸੁੰਦਰ, ਪੇਖ ਪੁਰੰਦਰ ਕੇ ਬਲ ਜਾਵੈ। ਦਾਨਤ ਦਕਸ਼ਨ ਦੇ ਕੇ ਪ੍ਰਦਕਸ਼ਨ, ਪਾਲ ਮੈਂ ਕੁੰਕਮ ਅਛਤ ਲਾਵੈ। ਹੋਤ ਕੋਲਾਹਲ ਦੇਵਪੁਰੀ ਮਿਲ ਦੇਵਨ ਕੇ ਕੁਲ ਮੰਗਲ ਗਾਵੈ। ਸਵਈਆ। ਹੇ ਰਵ ਹੇ ਸਸ ਹੇ ਕਰੁਣਾ ਨਿਧ, ਮੇਰੀ ਅਬੈ ਬਿਨਤੀ ਸੁਣ ਲੀਜੈ। ਔਰ ਨ ਮੰਗਤ ਹਉ ਤੁਮ ਤੇ ਕਛ, ਚਾਹਤ ਹਉ ਚਿਤ ਮੈਂ ਸੋਈ ਕੀਜੈ। ਸਤਰਨ ਸੁਅੰਤ ਹੀਰਨ ਭੀਤਰ, ਜੂਝ ਮਰੂ ਤੋ ਸਾਚ ਪਤੀਜੈ। ਸੰਤ ਸਹਾਇ ਸਦਾ ਜਗ ਮਾਹਿ, ਕਿਰਪਾ ਕਰ ਸਿਆਮ ਇਹ ਬਰ ਦੀਜੈ। ਸਵਈਆ। ਪਾਂਹਿ ਗਹੇ ਜਬ ਤੇ ਤੁਮਰੇ, ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਕਹੈ ਮਤ ਏਕ ਨ ਮਾਨਿਓ। ਸਿਮਰਤ ਸਾਸਤਰ ਬੇਦ ਸਭੈ, ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਸ੍ਰੀ ਅਸਿਪਾਨ ਕਿਰਪਾ ਤੁਮਰੀ ਕਰ, ਮੈਂ ਨ ਕਹਿਓ ਸਭ ਤੋਹਿ ਬਖਾਨਿਓ। ਦੋਹਰਾ। ਸਗਲ ਦੁਆਰ ਕੋ ਛਾੜ ਕੈ ਗਇਓ ਤੁਹਾਰੋ ਦੁਆਰ, ਬਾਹਿ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਗਲ ਦੁਆਰ ਕੋ ਛਾੜ ਕੈ ਗਇਓ ਤੁਹਾਰੋ ਦੁਆਰ, ਬਾਹਿ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਐਸੇ ਚੰਡ ਪ੍ਰਤਾਪ ਤੇ ਦੇਵਨ ਬੜਿਓ ਪ੍ਰਤਾਪ, ਤੀਨ ਲੋਕ ਜੈ ਜੈ ਕਰੈ ਰਰੈ ਨਾਮ ਸਤ ਜਾਪ। ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ, ਸੁਯੰਭਵ ਸੁਯੰ ਸਰਬਦਾ ਸਰਬ ਜੁਗਤੇ। ਦੋ ਕਾਲੰ ਪ੍ਰਨਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਪਰਮੰ ਵਿਭੂਤੇ। ਦੋ ਕਾਲੰ ਪ੍ਰਨਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਪਰਮੰ ਵਿਭੂਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਸੋਹਣਾ ਬੱਚੀ ਨੇ ਜਿਹੜਾ ਉਹ ਆਰਤੀ ਸੁਣਾਈ ਹੈ। ਔਰ ਸਾਡੇ ਮਨ ਦੇ ਵਿੱਚ ਵੀ ਸੀ ਔਰ ਜਦੋਂ ਅਸੀਂ ਸਕੂਲਾਂ 'ਚ ਜਾਂਦੇ ਸੀ ਵੀ ਛੇਵੀਂ ਕਲਾਸ ਦੇ ਬੱਚੇ ਆ ਜਿਹੜੇ, ਉਹ ਪਲੱਸ 2 ਵਾਲੇ ਬੱਚਿਆਂ ਨਾਲ ਕਿਵੇਂ ਕੰਪੀਟੀਸ਼ਨ ਜਿਹੜਾ ਉਹ ਕਰਨਗੇ। ਪਰ ਜਿਹੜਾ ਮਨ 'ਚ ਸਾਡੇ ਵਹਿਮ ਸੀ, ਉਹ ਆ ਪੰਜਵੀਂ ਕਲਾਸ ਦੀ ਬੱਚੀ ਨੇ ਕੱਢਤਾ ਹੈ ਕਿ ਜਿਸ ਤੇ ਵੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ, ਉਹ ਬਚਪਨ ਦੇ ਵਿੱਚ, ਛੋਟੀ ਉਮਰ ਦੇ ਵਿੱਚ ਜਿਹੜੇ ਹੈ ਇਹ ਗੁਰਬਾਣੀ ਜਿਹੜੀ ਸ਼ੁੱਧ ਕਰ ਸਕਦੇ ਆ। ਸਗੋਂ ਛੋਟੀ ਉਮਰ ਦੇ ਵਿੱਚ ਜ਼ਿਆਦਾ ਛੇਤੀ ਜਿਹੜੇ ਬੱਚੇ ਹੈ ਉਹ ਗੁਰਬਾਣੀ ਨੂੰ ਕੰਠ ਕਰਦੇ ਆ ਔਰ ਸਾਰੀ ਅਖੀਰਲੇ ਸਾਹਾਂ ਤੱਕ ਜਿਹੜੀ ਹੈ ਇਹ ਕੰਠ ਕੀਤੀ ਬਾਣੀ ਤੁਹਾਡੇ ਨਾਲ ਰਹਿਣੀ ਹੈ। ਔਰ ਮੈਂ ਅੱਜ ਜਿਹੜਾ ਅੱਜ ਇਹ ਪ੍ਰਣ ਲਿਆ ਵੀ ਇਸ ਬੱਚੀ ਦੇ ਜਿਹੜਾ ਜਿੰਨੀ ਵੀ ਇਹਨੇ ਪੜ੍ਹਾਈ ਕਰਨੀ ਹੈ, ਉਹਦਾ ਜਿਹੜਾ ਸਾਰਾ ਖਰਚਾ ਅਸੀਂ ਸੰਸਥਾ ਵੱਲੋਂ ਦੇਵਾਂਗੇ। ਬਹੁਤ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇਹ ਬੱਚੀ ਨਾਲ ਮਿਲਾ ਕੇ ਬੜਾ ਇੱਕ ਜਿਹੜਾ ਸਾਡੇ ਮਨ 'ਚ ਇਹ ਹੈ ਵੀ ਇਸ ਬੱਚੀ ਦੀ ਪੂਰੀ ਮਦਦ ਕਰੀਏ। ਤੇ ਇਹ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਹੈ ਔਰ ਮਿਹਨਤ ਮਜ਼ਦੂਰੀ ਵਾਸਤੇ ਇਹ ਪੰਜਾਬ ਛੱਡ ਕੇ ਰਾਜਸਥਾਨ ਵੀ ਕੁਝ ਸਮੇਂ ਵਾਸਤੇ ਚਲੇ ਗਏ ਸੀ। ਹੁਣ ਫੇਰ ਇਹ ਜਿਹੜੇ ਆ ਪਿੰਡ ਵਿੱਚ ਆ ਕੇ ਦੁਬਾਰਾ ਇਸ ਸਕੂਲ ਦੇ ਵਿੱਚ ਬੱਚੀ ਆਈ ਹੈ। ਪਹਿਲਾਂ ਵੀ ਇੱਥੋਂ ਗਈ ਸੀ, ਲਗਭਗ 2 ਸਾਲ ਜਿਹੜੇ ਰਾਜਸਥਾਨ ਵੀ ਲਾ ਕੇ ਆਈ ਹੈ ਔਰ ਅੱਜ ਫੇਰ ਸਤਿਗੁਰਾਂ ਨੇ ਕਿਰਪਾ ਕਰਕੇ ਸਾਨੂੰ ਬੁਲਾਉਣਾ ਸੀ ਇਸ ਬੱਚੀ ਨੂੰ ਤੇ ਸਾਨੂੰ ਬੜਾ ਕੁਝ ਸਿੱਖਣ ਨੂੰ ਮਿਲਿਆ। ਇਸੇ ਤਰ੍ਹਾਂ ਸੱਚੇ ਪਾਤਸ਼ਾਹ ਮਹਾਰਾਜ ਸਿਰ ਤੇ ਹੱਥ ਰੱਖ ਕੇ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।